ਹਾਂਜੀ, ਕੀ ਹਾਲ ਨੇ ਦੋਸਤੋ? ਝੋਨੇ ਦੀ ਲਵਾਈ ਦਾ ਜਿਹੜਾ ਕੰਮ ਪੂਰੇ ਪੰਜਾਬ ਹਰਿਆਣੇ ਦੇ ਵਿੱਚ ਕੰਮ ਜਿਹੜਾ ਪੂਰੇ ਜ਼ੋਰਾਂ ਸ਼ੋਰਾਂ 'ਤੇ ਆ, ਚਾਹੇ ਕੋਈ ਪਰਮਲ ਕਿਸਮ ਲਾ ਰਿਹਾ, ਚਾਹੇ ਕੋਈ ਬਾਸਮਤੀ ਕਿਸਮ ਲਾ ਰਿਹਾ, ਕਿਉਂਕਿ ਜਿਹੜਾ ਹੁਣ ਸਹੀ ਸਮਾਂ ਚੱਲ ਰਿਹਾ। ਅੱਜ ਸੋਲਾਂ ਜੂਨ ਹੋ ਗਈ। ਚਲੋ ਬਾਰਿਸ਼ ਨਹੀਂ ਪਈ, ਕਿਉਂਕਿ ਫਿਰ ਵੀ ਲਾਈਟ ਵਧੀਆ ਹੈਗੀ ਆ। ਪੰਜਾਬ ਦੇ ਵਿੱਚ ਤਾਂ ਸੱਤ ਅੱਠ ਘੰਟੇ ਜਿਹੜੀ ਲਾਈਟ ਵਧੀਆ ਹੁੰਦੀ ਹੈ। ਅਤੇ ਬਾਕੀ ਹੁਣ ਬੋਰ ਨੇ ਜਿਹੜੇ ਵੱਡੇ ਨੇ, ਕਿਉਂਕਿ ਪਾਣੀ ਦਾ ਸਾਧਨ ਹੈਗਾ, ਨਹਿਰੀ ਪਾਣੀ ਦਾ ਜਿਹੜਾ ਸਰਕਾਰ ਦੇ ਵੱਲੋਂ ਦਿੱਤਾ ਗਿਆ। ਤੁਸੀਂ ਕਮੈਂਟ ਕਰਕੇ ਦੱਸੋ ਵੀ ਕਿਹੜੀ ਕਿਸਮ ਲਾ ਰਹੇ ਹੋ। ਅੱਜ ਆਪਾਂ ਸੋਲਾਂ ਜੂਨ ਨੂੰ ਪੀ ਆਰ ਇੱਕ ਸੌ ਅਠਾਰਾਂ ਪਰਮਲ ਝੋਨਾ ਜਿਹੜਾ ਲਾ ਰਹੇ ਹਾਂ। ਪੱਚੀ ਛੱਬੀ ਜੂਨ ਦੇ ਲਗਭਗ ਆਪਾਂ ਜਿਹੜੀ ਲਾਵਾਂਗੇ ਪੂਸ਼ਾ, ਸੌਰੀ, ਚੌਦਾਂ ਸੌ ਇੱਕ ਮੁੱਛਲ, ਅਤੇ ਪਿਛਲੇ ਸਾਲ ਪੂਸ਼ਾ ਬਾਸਮਤੀ ਅਠਾਰਾਂ ਛਿਆਸੀ ਲਾਈ ਸੀ। ਅਤੇ ਆਪੋ ਆਪਣੇ ਏਰੀਏ ਵਿੱਚ ਦੱਸੋ ਵੀ ਤੁਹਾਡੇ ਕਿੰਨੇ ਕੁ ਪਰਸੈਂਟ ਜਿਹੜਾ ਝੋਨਾ ਦੀ ਲਵਾਈ ਹੋਊਗੀ। ਅਤੇ ਦੂਸਰੀ ਗੱਲ ਵੀ ਤੁਹਾਡੇ ਪਿੰਡ ਦੇ ਵਿੱਚ ਕੀ ਜਿਹੜਾ ਰੇਟ ਖੁੱਲ੍ਹਿਆ ਲਵਾਈ ਦਾ, ਕਿਉਂਕਿ ਹਾਲੇ ਵੈਸੇ ਤਾਂ ਪਿੰਡਾਂ ਦੇ ਵਿੱਚ ਹਾਲੇ ਕੋਈ ਰੇਟ ਦੀ ਗੱਲ ਨਹੀਂ ਚੱਲੀ। ਹਰ ਸਾਲ ਦੇ ਨਾਲੋਂ ਪੰਜ ਚਾਰ ਸੌ ਵੱਧ ਕੇ ਹਰ ਇੱਕ ਹੀ ਲੈਂਦਾ, ਕਿਉਂਕਿ ਸਭ ਨੇ ਨਾ ਤਾਂ ਝੋਨਾ ਲਵਾਏ ਬਿਨਾਂ ਦੇਖੋ ਆਪਾਂ ਨੂੰ ਸਰਦਾ, ਨਾ ਕੰਮ ਕਰੇ ਬਿਨਾਂ ਇਹਨਾਂ ਦੇ ਕਾਮਿਆਂ ਨੂੰ ਸਰਦਾ। ਅਤੇ ਆਪੋ ਆਪਣਾ ਏਰੀਆ ਵੀ ਜ਼ਰੂਰ ਦੱਸਿਓ ਤੁਸੀਂ ਕਿਹੜੀ ਕਿਸਮ ਲਾ ਰਹੇ ਹੋ, ਅਤੇ ਲਾਈਵ ਨੂੰ ਵੀ ਸ਼ੇਅਰ ਜਿਹੜਾ ਜ਼ਰੂਰ ਕਰਨਾ, ਕਿਉਂਕਿ ਮਈ ਦੇ ਐਂਡ ਜੋ ਸੌਰੀ ਜੂਨ ਦੇ ਐਂਡ ਐਂਡ ਦੇ ਵਿੱਚ ਜਿਹੜੀ ਬਾਰਿਸ਼ ਪੈਣ ਦੀ ਜਿਹੜੀ ਸੰਭਾਵਨਾ ਦੱਸੀ ਗਈ ਆ, ਕਿਉਂਕਿ ਪਹਿਲਾਂ ਤਾਂ ਗਿਆਰਾਂ ਬਾਰਾਂ ਜੂਨ ਨੂੰ ਬਾਰਿਸ਼ ਪੈਣ ਦੀ ਸੰਭਾਵਨਾ ਸੀਗੀ। ਮਾਨਸੂਨ ਪੌਣਾਂ ਜਿਹੜੀਆਂ ਖੁਸ਼ਕ ਰਹੀਆਂ ਅਤੇ ਸੁਸਤ ਹੋ ਗਈਆਂ ਮਾਨਸੂਨ ਪੌਣਾਂ, ਅਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੁਛ ਕੁ ਕਿਤੇ ਨਾ ਕਿਤੇ ਬਾਰਿਸ਼ ਹੋ ਸਕਦੀ, ਕਿਉਂਕਿ ਹੁਣ ਦਿਨ ਵੇਲੇ ਜਿਹੜੀ ਹਵਾ ਕਾਫੀ ਤੇਜ਼ ਚੱਲਦੀ ਹੈ, ਕਿਉਂਕਿ ਪੱਛੋਂ ਚੱਲਦੀ ਹੈ। ਜਿੱਥੇ ਪੱਛੋਂ ਵਧੀਆ ਲੱਗਦੀ ਹੈ ਠੀਕ ਹੈ, ਜਿੱਥੇ ਬੰਦਾ ਔੜ ਦੇ ਵਿੱਚ ਖੜ੍ਹ ਜਾਂਦਾ ਤਾਂ ਮੁਸ਼ਕਿਲ ਜਿਹਾ ਜਿਹੜਾ।
ਕੰਮ ਬਣ ਜਾਂਦਾ। ਅਤੇ ਝੋਨਾ ਲਾਉਣ ਤੋਂ ਪਹਿਲਾਂ ਬਈ ਤੁਸੀਂ ਕਿਹੜੀਆਂ ਕਿਹੜੀਆਂ ਖਾਦਾਂ ਪਾਈਆਂ, ਉਹ ਵੀ ਕਮੈਂਟ ਦੇ ਵਿੱਚ ਦੱਸਿਓ। ਆਪਣੇ ਕਿਸਾਨ ਭਰਾ ਪਹਿਲਾਂ ਡੀ ਏ ਪੀ, ਸੁਪਰ ਪੋਟਾਸ਼ ਅਤੇ ਸੁੱਕੇ ਵਾਹਣ ਦੇ ਵਿੱਚ ਜਾਂ ਕੱਦੂ ਦੇ ਵਿੱਚ ਯੂਰੀਆ ਵੀ ਕਿਸਾਨ ਪਾਉਂਦੇ ਆ ਵੀ ਝੋਨਾ ਜਿਹੜਾ ਜਲਦੀ ਜਿਹੜਾ ਚੱਲ ਪੈਂਦਾ। ਅਤੇ ਸੁੱਕੇ ਕੱਦੂ ਆ ਜਿਹਨੂੰ ਆਪਾਂ ਕਹਿੰਦੇ ਵੀ ਵਾਹਣ ਤਿਆਰ ਕਰਕੇ ਪਾਣੀ ਛੱਡ ਕੇ ਬਿਨਾਂ ਕੱਦੂ ਤੋਂ, ਕਿੰਨੇ ਕੁ ਪਰਸੈਂਟ ਕਿਸਾਨ ਨੇ ਜਿਹੜੇ ਹਰ ਸਾਲ ਝੋਨਾ ਲਾਉਂਦੇ ਆ? ਅਤੇ ਬਾਸਮਤੀ ਦੀਆਂ ਕਿਹੜੀਆਂ ਕਿਹੜੀਆਂ ਤੁਸੀਂ ਕਿਸਮਾਂ ਲਾ ਰਹੇ ਹੋ? ਕਿਉਂਕਿ ਆਪਾਂ ਕਿਸਮਾਂ ਦੇ ਬਾਰੇ ਜਾਣਕਾਰੀ ਵੀ ਦੇਣੀ ਹੁੰਦੀ ਹੈ ਅਤੇ ਦੂਸਰੀ ਗੱਲ ਆਪਾਂ ਕਿਸਾਨਾਂ ਦੀ ਵੀ ਦਿਲਚਸਪੀ ਪੁੱਛਣੀ ਹੁੰਦੀ ਹੈ ਵੀ ਤੁਹਾਡੀ ਦਿਲਚਸਪੀ ਕਿਸ ਕਿਸਮ ਦੇ ਵਿੱਚ ਜ਼ਿਆਦਾ ਆ, ਬਾਸਮਤੀ ਵਿੱਚ ਜ਼ਿਆਦਾ ਆ, ਪਰਮਲ ਦੇ ਵਿੱਚ ਜ਼ਿਆਦਾ ਆ ਜਾਂ ਹਾਈਬ੍ਰਿਡ ਕਿਸਮਾਂ ਦੇ ਵਿੱਚ ਜ਼ਿਆਦਾ ਆ। ਜੇ ਮੈਂ ਮੇਰੇ ਬੁਢਲਾਡਾ ਏਰੀਏ ਦੀ ਗੱਲ ਕਰਾਂ, ਮੇਰਾ ਮਾਨਸਾ ਡਿਸਟ੍ਰਿਕਟ ਹੈ, ਆਪਣੇ ਏਰੀਏ ਦੇ ਵਿੱਚ ਲੌਂਗ ਟਾਈਮ ਦੀਆਂ ਕਿਸਮਾਂ ਦੀ ਲਵਾਈ ਜਿਹੜੀ ਹੈ ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀ ਹੈ। ਚਾਹੇ ਕੋਈ ਮੁੱਛਲ ਲਾ ਰਿਹਾ, ਚਾਹੇ ਕੋਈ ਪੂਛਾ ਦੀ ਕਿਸਮਾਂ ਲਾ ਰਿਹਾ, ਚੁਤਾਲੀ ਲਾ ਰਿਹਾ, ਚਾਹੇ ਪੀਲੀ ਪੂਛਾ ਭੂਰੀ ਪੂਛਾ ਲਾ ਰਿਹਾ ਜਾਂ ਕੋਈ ਅਠਾਰਾਂ ਵਗੈਰਾ ਕਿਸਮਾਂ ਲਾ ਰਿਹਾ। ਕਿਉਂਕਿ ਜਿਹੜੀਆਂ ਇੱਕ ਸੌ ਪੈਂਤੀ ਚਾਲੀ ਪੰਤਾਲੀ ਦਿਨਾਂ ਦੀਆਂ ਕਿਸਮਾਂ ਨੇ, ਲਗਭਗ ਉਹਨਾਂ ਦੀ ਟਰਾਂਸਪਲਾਂਟਿੰਗ ਹੋਈ ਜਾਂਦੀ ਹੈ, ਪੰਜ ਚਾਰ ਦਿਨਾਂ ਦੇ ਵਿੱਚ ਜਿਹੜਾ ਉਹਦਾ ਕੰਮ ਨਿਲ ਹੋ ਜਾਣਾ। ਬਾਕੀ ਚਾਹੇ ਕੋਈ ਬਿਹਾਰ ਦੀ ਲੇਬਰ ਹੈ, ਚਾਹੇ ਕੋਈ ਪੰਜਾਬ ਦੀ ਲੇਬਰ ਹੈ, ਪੰਦਰਾਂ ਤੋਂ ਵੀਹ ਵੀਹ ਜਾਣੇ ਹੈਗੇ ਆ, ਦੋ ਢਾਈ ਕਿੱਲੇ ਤਿੰਨ ਕਿੱਲੇ ਤੱਕ ਲਾਉਣ ਦੀ ਸ਼ਾਮ ਤੱਕ ਜਿਹੜੀ ਉਹਦੀ ਹਿੰਮਤ ਰੱਖਦੇ ਆ। ਅਤੇ ਕਿਸਾਨਾਂ ਨੂੰ ਬੇਨਤੀ ਇਹੀ ਹੈ, ਚਾਹੇ ਕੋਈ ਬਿਹਾਰ ਦੀ ਲੇਬਰ ਹੈ, ਚਾਹੇ ਕੋਈ ਪੰਜਾਬ ਦੀ ਲੇਬਰ ਹੈ, ਬਾਈ ਬਣ ਕੇ ਕੋਈ ਗਲਤ ਜਿਹੜੇ ਆਪਾਂ ਕੈਮੀਕਲ ਪਾਉਂਦੇ ਹਾਂ ਉਹ ਨਾ ਪਾਓ, ਕਿਉਂਕਿ ਇਹ ਕਿਉਂਕਿ ਇਹਨਾਂ ਦੀ ਬਈ ਮਜਬੂਰੀ ਆ ਕੰਮ ਕਰਨਾ। ਆਪਾਂ ਇਸ ਤਰ੍ਹਾਂ ਦੀ ਕੋਈ ਜ਼ਹਿਰ ਪਹਿਲਾਂ ਨਾ ਪਾਣੀ ਦੇ ਵਿੱਚ ਸਿੱਟੀਏ ਜਿਸ ਦੇ ਨਾਲ ਬਾਈ ਲੇਬਰ ਦੇ ਪੈਰ ਜਿਹੜੇ ਖਰਾਬ ਹੋ ਜਾਣ, ਕਿਉਂਕਿ ਸਾਰਾ ਦਿਨ ਗਾਰੇ ਦੇ ਵਿੱਚ ਇਹਨਾਂ ਨੇ ਜਿਹੜਾ ਬਈ ਵਰਕ ਕਰਨਾ ਹੁੰਦਾ, ਆਪਦਾ ਜਿਹੜਾ ਚੁੱਲ੍ਹਾ ਚਲਾਉਣਾ ਹੁੰਦਾ। ਅਤੇ ਮੈਂ ਕਿਸਾਨਾਂ ਨੂੰ ਬੇਨਤੀ ਇਹੀ ਕਰਦਾ ਹੁੰਦਾ ਵੀ ਚਲੋ ਜੇ ਤੁਹਾਨੂੰ ਲੱਗਦਾ ਯਾਰ ਵੀ ਅਸੀਂ ਆਲੂ ਚੁੱਲ੍ਹ ਪਾਏ ਹੁਣ ਸਾਡੀ ਫਸਲ ਨਹੀਂ ਚੱਲਦੀ, ਲੱਗਣ ਤੋਂ ਬਾਅਦ ਪਾ ਲਿਆ ਕਰੋ। ਐਵੇਂ ਪਹਿਲਾਂ ਆਪਾਂ ਬਾਹਲਾ ਨਾ ਜਿਹਨੂੰ ਕਹਦੇ ਵੀ ਹੱਥੋਂ ਪਾਈ ਕਰੀਏ, ਚਲੋ ਯੂਰੀਆ ਪੈ ਗਈ ਜਾਂ ਜਿੰਕ ਪੈ ਗਈ, ਕਿਉਂਕਿ ਇਹ ਜ਼ਰੂਰੀ ਚੀਜ਼ਾਂ ਨੇ, ਇਹਨਾਂ ਤੋਂ ਬਿਨਾਂ ਜਿਹੜੀ ਫਸਲ ਫੋਟ ਨਹੀਂ ਲੈਂਦੀ, ਚਾਹੇ ਝੋਨਾ ਲਾ ਕੇ ਪਾਉਂਦੇ ਹਾਂ, ਚਾਹੇ ਝੋਨਾ ਲਾਉਣ ਤੋਂ ਪਹਿਲਾਂ ਪਾਉਂਦੇ ਹਾਂ। ਇਹਦੇ ਨਾਲ ਕੋਈ ਮਨੁੱਖ ਦੇ ਖੂਨ ਦੇ ਉੱਪਰ ਕੋਈ ਬਾਹਲਾ ਸਾਈਡ ਇਫੈਕਟ ਨਹੀਂ ਹੁੰਦਾ। ਕੁਛ ਕੁ ਇਸ ਤਰ੍ਹਾਂ ਦੀਆਂ ਬਾਈ ਆਪਾਂ ਜ਼ਹਿਰਾਂ ਪਾ ਲੈਂਦੇ ਹਾਂ ਜਿਨ੍ਹਾਂ ਦੇ ਨਾਲ ਆਪਣੇ ਲੇਬਰ ਹੁੰਦੀ ਆ ਬਾਈ ਪੈਰ ਗਲ ਜਾਂਦੇ ਆ। ਤੱਤੇ ਪਾਣੀ ਦੇ ਵਿੱਚ ਅੱਠ ਨੌ ਘੰਟੇ ਜਿਹੜਾ ਰਹਿਣਾ ਬਾਈ, ਸਵੇਰੇ ਸੱਤ ਤੋਂ ਲੈ ਕੇ ਸਵੇਰੇ ਸੱਤ ਅੱਠ ਵਜੇ ਤੱਕ ਜਿਹੜੀ ਲੇਬਰ ਖੇਤਾਂ ਦੇ ਵਿੱਚ ਕੰਮ ਕਰਦੀ ਹੈ, ਫਿਰ ਆਪਦਾ ਚੁੱਲ੍ਹਾ ਚੌਂਕਾ ਸਾਂਭਦੇ ਨੇ, ਕਿਉਂਕਿ ਇਹਨਾਂ ਦੀ ਵੀ ਮਜਬੂਰੀ ਹੈ ਕੰਮ ਕਰਨਾ, ਝੋਨਾ ਲਾਉਣਾ ਆਪਣੀ ਵੀ ਮਜਬੂਰੀ ਹੈ। ਮੇਰੀ ਰਿਕੁਐਸਟ ਇਹੀ ਹੈ ਕਿਸਾਨਾਂ ਨੂੰ, ਜਿਹੜੀ ਚੀਜ਼ ਤੁਹਾਨੂੰ ਲੱਗਦਾ ਯਾਰ ਸਾਨੂੰ ਵਧੀਆ ਲੱਗਦੀ ਹੈ ਪਾ ਲਓ, ਪਰ ਕੱਦੂ ਦੇ ਵਿੱਚ ਬਾਈ ਕੋਈ ਇਸ ਤਰ੍ਹਾਂ ਦੇ ਗਲਤ ਕੈਮੀਕਲ ਨਾ ਪਾਓ ਜਿਹਦੇ ਨਾਲ ਇਹਨਾਂ ਦੇ ਹੱਥਾਂ ਪੈਰਾਂ 'ਤੇ ਕੋਈ ਜਿਹੜੀ ਕੋਈ ਇਸ ਤਰ੍ਹਾਂ ਇਨਫੈਕਸ਼ਨ ਨਾ ਫੈਲੇ, ਕਿਉਂਕਿ ਫਿਰ ਆਪਾਂ ਨੇ ਵੀ ਦੇਖੋ ਅੱਗੇ ਰੱਬ ਨੂੰ ਜਾਨ ਦੇਣੀ ਹੁੰਦੀ ਆ। ਅਤੇ ਆਪੋ ਆਪਣੇ ਏਰੀਆ ਦਾ ਬਈ ਹਾਲ ਚਾਲ ਜ਼ਰੂਰ ਦੱਸਿਓ, ਕਿਹੜੀਆਂ ਕਿਸਮਾਂ ਤੁਹਾਡੇ ਖੇਤਾਂ ਦੇ ਵਿੱਚ ਜਿਹੜੀਆਂ ਜ਼ਿਆਦਾ ਲੱਗ ਰਹੀਆਂ ਨੇ, ਸ਼ੋਰਟ ਟਾਈਮ ਦੀਆਂ ਕਿਸਮਾਂ ਜਾਂ ਲੌਂਗ ਟਾਈਮ ਦੀਆਂ ਕਿਸਮਾਂ। ਅਤੇ ਆਪਾਂ ਆਪਣੇ ਦੇ ਏਰੀਏ ਦਾ ਹਾਲ ਦੱਸਿਆ ਹੀ ਹੈ, ਕਿਉਂਕਿ ਆਪਣੇ ਏਰੀਏ ਦੇ ਵਿੱਚ ਜਿਵੇਂ ਹੁਣ ਪੀ ਆਰ ਅਠਾਰਾਂ, ਪੂਸਾ ਚੁਤਾਲੀ, ਪੀਰੀ ਪੂਰੀ ਪੂਸਾ, ਜਿਹਨੂੰ ਆਪਾਂ ਪੂਸਾ ਚੁਤਾਲੀ ਦੇ ਵਿੱਚ ਪੀਲੀ ਵੀ ਆਉਂਦੀ ਹੈ, ਭੂਰੀ ਵੀ ਆਉਂਦੀ ਅਤੇ ਡੋਗਰ ਪੂਸਾ ਵੀ ਆਉਂਦੀ ਹੈ। ਅਤੇ ਮੁੱਛਲ ਦੇ ਵਿੱਚ ਅਠਾਰਾਂ ਛਿਆਸੀ ਅਤੇ ਚੌਦਾਂ ਸੌ ਇੱਕ ਆਉਂਦੀ ਹੈ। ਅਤੇ ਕਿਸਮਾਂ ਆਪਣੇ ਏਰੀਏ ਦੇ ਵਿੱਚ ਸਾਰੀਆਂ ਲੱਗਦੀਆਂ ਨੇ। ਅਤੇ ਲਾਈਵ ਹੋਣ ਦਾ ਇਹੀ ਕਾਰਨ ਸੀਗਾ ਕਿਉਂਕਿ ਅੱਜ ਆਪਾਂ ਪਹਿਲਾ ਦਿਨ ਆ ਝੋਨਾ ਲਾਉਣ ਲੱਗਿਆਂ ਨੂੰ। ਅਤੇ ਕਿਸਾਨਾਂ ਦੇ ਬੜੇ ਜਿਹੜੇ ਹਰ ਰੋਜ਼ ਫੋਨ ਆਉਂਦੇ ਆ, ਬਾਈ ਸਾਡੇ ਬਾਸਮਤੀ ਦੇ ਵਿੱਚ ਝੰਡੇ ਰੋਗ ਦੀ ਪ੍ਰੋਬਲਮ ਹੈ। ਝੰਡੇ ਰੋਗ ਦੀ ਬਾਈ ਜੇ ਪ੍ਰੋਬਲਮ ਹੈਗੀ ਹੈ, ਪਹਿਲੀ ਗੱਲ ਤਾਂ ਸੀਡ ਵਧੀਆ ਸੋਧਿਆ ਹੋਇਆ, ਦਿੱਕਤ ਘੱਟ ਹੈ। ਜੇ ਤੁਹਾਡੇ ਆ ਵੀ ਰਿਹਾ ਤਾਂ ਥਾਈਪੋਨੇਟ ਮਿਥਾਈਲ ਦੀ ਸਪਰੇਅ ਕਰ ਸਕਦੇ ਹੋ। ਐਡਵਾਂਸ ਪੈਸਟੀਸਾਈਡ ਦੀ ਡਾਈਜ਼ਨ ਦਵਾਈ ਆਉਂਦੀ ਹੈ ਚਾਲੀ ਤੋਂ ਪੰਤਾਲੀ ਪੰਜਾਹ ਐਮ ਐਲ ਢੋਲੀ ਦੀ ਇੱਕ ਕਨਾਲ ਦੀ, ਉਹਦੀ ਸਪਰੇਅ ਕਰ ਸਕਦੇ ਹੋ। ਐਵੇਂ ਬਾਈ ਕੋਈ ਡੀਜ਼ਲ ਪਾਈ ਜਾਂਦਾ, ਕੋਈ ਫਟਕੜੀ ਪਾਈ ਜਾਂਦਾ, ਕੋਈ ਕੁਛ ਪਾਈ ਜਾਂਦਾ, ਇਹਨਾਂ ਚੀਜ਼ਾਂ ਤੋਂ ਬਾਈ ਗੁਰੇਜ਼ ਰੱਖੋ। ਯੂਰਿਕ ਐਸਿਡ, ਜਵੈਲਿਕ ਐਸਿਡ ਨੂੰ ਜਿਹੜਾ ਇਸ ਦੀ ਪਨੀਰੀ ਵਿੱਚ ਭੁੱਲ ਕੇ ਵੀ ਨਾ ਪਾਓ, ਕਿਉਂਕਿ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਪਾਉਂਦੇ ਹਾਂ, ਪਾਉਣ ਦੇ ਨਾਲ ਬਾਸਮਤੀ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਪੈਦਾ ਕਰ ਦਿੰਦੀ ਹੈ, ਇਸ ਤਰ੍ਹਾਂ ਦੇ ਜਿਹੜੇ ਲੱਛਣ ਪੈਦਾ ਕਰ ਦਿੰਦੇ, ਜਿਹਦੇ ਨਾਲ ਬਾਸਮਤੀ ਦਿਨਾਂ ਦੇ ਵਿੱਚ ਵੱਧ ਜਾਂਦੀ ਹੈ, ਫਿਰ ਝੰਡਾ ਰੋਗ ਬਾਈ ਵੱਧ ਜਾਂਦਾ। ਕਿਉਂਕਿ ਇਹ ਕਿਸਮ ਬਹੁਤ ਹੀ ਸੁਚੱਜੇ ਢੰਗ ਨਾਲ ਚਲਾਉਣ ਵਾਲੀ ਕਿਸਮ ਹੈ। ਜਿਵੇਂ D A P, potash, urea ਜ਼ਰੂਰੀ ਤੱਤ ਹੈ, ਇਹਨਾਂ ਨੂੰ ਜ਼ਰੂਰ ਪਾਓ, ਐਵੇਂ ਭੁੱਲ ਕੇ ਕੋਈ ਗਲਤ ਟੈਕਨੀਕਲ ਨਾ ਪਾਓ।